ਤਾਂ ਫ਼ਿਰੋਜ਼ਪੁਰ ਦੇ ਕਸਬਾ ਮਮਦੋਟ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਡਰੋਨਸ ਦੀ ਮੂਵਮੈਂਟ ਵੇਖੀ ਗਈ ਹੈ। ਜਿਸ ਤਰੀਕੇ ਦੇ ਨਾਲ ਸਰਹੱਦੀ ਖੇਤਰਾਂ ਦੇ ਵਿੱਚ ਡਰੋਨ ਦੀਆਂ ਗਤੀਵਿਧੀਆਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਸੀਜ਼ਫਾਇਰ ਤੋਂ ਬਾਅਦ, ਤਾਂ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਉਲੰਘਣਾ ਕੀਤੀ ਜਾ ਰਹੀ ਹੈ। ਸੋ ਪਾਕਿਸਤਾਨੀ ਡਰੋਨ ਦੀ ਘੁਸਪੈਠ ਦੀ ਕੋਸ਼ਿਸ਼ ਨੂੰ ਹਾਲਾਂਕਿ ਨਾਕਾਮ ਕੀਤਾ ਭਾਰਤੀ ਫੌਜ ਨੇ, ਫਾਇਰਿੰਗ ਕਰਕੇ ਡਰੋਨ ਨੂੰ ਉੱਥੋਂ ਖਦੇੜ ਦਿੱਤਾ। ਸਰਹੱਦੀ ਪਿੰਡ ਸਵਾਇਆ ਰਾਏ ਹਿਠਾੜ ਦਾ ਮਾਮਲਾ ਹੈ। ਸੋ ਫਾਇਰਿੰਗ ਤੋਂ ਬਾਅਦ ਡਰੋਨ ਵਾਪਸ ਚਲਾ ਗਿਆ। ਫ਼ਿਰੋਜ਼ਪੁਰ ਦੇ ਕਸਬਾ ਮਮਦੋਟ ਦੀ ਇਹ ਖਬਰ, ਜਿੱਥੇ ਡਰੋਨ ਦੀ ਮੂਵਮੈਂਟ ਹੋਈ ਹੈ, ਡਰੋਨ ਦੀ ਹਲਚਲ ਹੋਈ ਹੈ। ਪਾਕਿਸਤਾਨੀ ਡਰੋਨ ਦੀ ਘੁਸਪੈਠ ਦੀ ਕੋਸ਼ਿਸ਼ ਨੂੰ ਭਾਰਤੀ ਫੌਜ ਦੁਆਰਾ ਨਾਕਾਮ ਕੀਤਾ ਗਿਆ। ਫਾਇਰਿੰਗ ਕੀਤੀ ਗਈ ਤੇ ਡਰੋਨ ਨੂੰ ਉੱਥੋਂ ਖਦੇੜ ਦਿੱਤਾ ਗਿਆ। ਸਰਹੱਦੀ ਪਿੰਡ ਸਵਾਇਆ ਰਾਏ ਹਿਠਾੜ ਦਾ ਇਹ ਮਾਮਲਾ ਹੈ, ਜਿੱਥੇ ਡਰੋਨ ਦੀ ਗਤੀਵਿਧੀ ਹੋਈ ਹੈ, ਹਲਚਲ ਹੋਈ ਹੈ। ਸੋ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਸੋ ਭਾਰਤੀ ਫੌਜ ਦੁਆਰਾ ਇਸ ਤੇ ਫਾਇਰਿੰਗ ਕੀਤੀ ਗਈ, ਉਸ ਤੋਂ ਬਾਅਦ ਇਹ ਡਰੋਨ ਵਾਪਸ ਚਲਾ ਗਿਆ। ਯਾਨੀ ਕਿ ਸਿੱਧੇ ਤੌਰ ਤੇ ਕਹੀਏ ਕਿ ਪਾਕਿਸਤਾਨ ਦੇ ਨਾਲ ਹੁਣ ਤੱਕ ਜੋ ਵੀ ਸੀਜ਼ਫਾਇਰ ਨੂੰ ਲੈ ਕੇ ਸਹਿਮਤੀ ਬਣੀ ਹੈ, ਤਾਂ ਰੱਸੀ ਜਲ ਗਈ ਬਲ ਨਹੀਂ ਗਿਆ, ਉਹ ਇਸ ਤੇ ਕਹਾਵਤ ਜਿਹੜੀ ਹੈ ਹੂਬਹੂ ਢੁਕਦੀ ਹੈ। ਸੋ ਨਿਰੰਤਰ ਪਾਕਿਸਤਾਨ ਜਿਹੜੀਆਂ ਅਜਿਹੀਆਂ ਕੋਸ਼ਿਸ਼ਾਂ ਕਰ ਰਿਹਾ ਹੈ, ਜਿਸ ਦੇ ਨਾਲ ਭਾਰਤ ਮੂੰਹ ਤੋੜਵਾਂ ਜਵਾਬ ਦੇਣ ਦੇ ਲਈ ਮਜਬੂਰ ਹੋਏ। ਤਾਂ ਫੋਨ ਲਾਈਨ ਤੇ ਸਹਿਯੋਗੀ ਰਜੇਸ਼ ਕਟਾਰੀਆ ਜੁੜੇ ਨੇ। ਰਜੇਸ਼ ਜੀ, ਸੀਜ਼ਫਾਇਰ ਹੋਈ, ਉਸ ਤੋਂ ਬਾਅਦ ਤੋਂ ਹੀ ਕਸਬਾ ਮਮਦੋਟ ਦੇ ਵਿੱਚ ਡਰੋਨ ਦੀ ਗਤੀਵਿਧੀ, ਹਿਲਚਲ, ਕੀ ਕੁਝ ਤਾਜ਼ਾ ਅਪਡੇਟ ਹੈ ਤੁਹਾਡੇ ਕੋਲ?
ਜੀ ਬਿਲਕੁਲ ਗੁਰਪ੍ਰੀਤ, ਪਾਕਿਸਤਾਨ ਕਦੀ ਵੀ ਆਪਦੀ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ। ਅੱਜ ਸਵੇਰੇ ਮਮਦੋਟ ਦੇ ਇਲਾਕੇ 'ਚ ਕਰੀਬ 9:30 ਵਜੇ ਦੇ ਕਰੀਬ ਜਿਹੜਾ ਹੈ ਇਹ ਡਰੋਨ ਦੀ ਐਕਟੀਵਿਟੀ ਦਿਖਾਈ ਦਿੱਤੀ, ਜਿੱਥੇ ਭਾਰਤੀ ਫੌਜ ਸੀਮਾ ਦੇ ਉੱਤੇ ਪੂਰੀ ਤਰ੍ਹਾਂ ਤਾਇਨਾਤ ਹੈਗੀ ਹੈ। ਉਹਨਾਂ ਨੇ ਇਸ ਦੇ ਉੱਪਰ ਕਾਫੀ ਦੇਰ ਤੱਕ ਫਾਇਰਿੰਗ ਕੀਤੀ ਔਰ 200 ਤੋਂ 250 ਰਾਉਂਡ ਜਿਹੜਾ ਹੈ ਫਾਇਰ ਹੋਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਡਰੋਨ ਆਪਣੀ ਲੋਕੇਸ਼ਨ ਲਗਾਤਾਰ ਬਦਲਦਾ ਰਿਹਾ ਔਰ ਉਸ ਤੋਂ ਬਾਅਦ ਜਿਹੜਾ ਹੈ ਡਰੋਨ ਪਾਕਿਸਤਾਨ ਵੱਲ ਚਲਾ ਗਿਆ। ਇਹ ਜਿਹੜੀ ਵੀਡੀਓਜ਼ ਬਣਾਈ ਹੈ ਉੱਥੋਂ ਦੇ ਪਿੰਡ ਦੇ ਲੋਕ ਜਿਹੜੇ ਰਹਿ ਰਹੇ ਹੈ ਉਹਨਾਂ ਨੇ ਹੀ ਬਣਾਈਆਂ ਹਨ ਤੇ ਉਹਨਾਂ ਤੋਂ ਹੀ ਸਾਨੂੰ ਮਿਲੀਆਂ ਹਨ। ਤੇ ਕਿਉਂਕਿ ਆਰਮੀ ਇਸ ਟਾਈਮ ਬਾਰਡਰ ਦੇ ਉੱਪਰ ਬੈਠੀ ਹੋਈ ਹੈ, ਅਸੀਂ ਉਹਨਾਂ ਦੀ ਕੋਈ ਮੂਵਮੈਂਟ ਦਿਖਾ ਨਹੀਂ ਸਕਦੇ। ਤੇ ਪਿੰਡ ਵਾਲੇ ਲੋਕਾਂ ਨੇ ਜਿਹੜੀ ਹੈ ਇਹ ਵੀਡੀਓ ਬਣਾਈ ਸੀ, ਕਿਉਂਕਿ ਉਹ ਮੌਕੇ ਤੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਲੋਕ ਰਹਿ ਰਹੇ ਨੇ, ਉਹ ਆਰਮੀ ਦੇ ਨਾਲ ਹੀ ਹੈਗੇ ਨੇ, ਤਾਂ ਬਿਲਕੁਲ ਬੇਖੌਫ ਹੋ ਕੇ ਰਹਿ ਰਹੇ। ਉਹਨਾਂ ਵੱਲੋਂ ਵੀਡੀਓ ਬਣਾਈ ਗਈ ਤੇ ਉਹਨਾਂ ਨੇ ਹੀ ਜਿਹੜਾ ਹੈ ਵੀਡੀਓ ਸਾਡੇ ਨਾਲ ਸ਼ੇਅਰ ਕੀਤੀ ਕਿ ਸਵੇਰੇ ਜਿਹੜਾ ਹੈ 9:30 ਵਜੇ ਦੇ ਕਰੀਬ ਜਿਹੜਾ ਹੈ ਡਰੋਨ ਪਾਕਿਸਤਾਨ ਦਾ ਆਇਆ ਸੀ ਤੇ ਆਰਮੀ ਵਾਲਿਆਂ ਨੇ ਜਿਹੜੀ ਹੈ ਕਾਫੀ ਫਾਇਰਿੰਗ ਕਰਕੇ ਉਹ ਉਸ ਤੋਂ ਬਾਅਦ ਉਹ ਵਾਪਸ ਲੌਟ ਗਿਆ। ਜੀ।
ਠੀਕ ਹੈ, ਸ਼ੁਕਰੀਆ ਤਮਾਮ ਜਾਣਕਾਰੀ ਦੀ ਸਾਂਝ ਪਾਉਣ ਦੇ ਲਈ। ਸੋ ਡਰੋਨਸ ਦੀ ਮੂਵਮੈਂਟ, ਜਿਸ ਤੋਂ ਬਾਅਦ ਭਾਰਤੀ ਫੌਜ ਨੇ ਵੀ ਉਸ ਨੂੰ ਵਾਪਸ ਖਦੇੜ ਦਿੱਤਾ।